ਪ੍ਰੋਗਰਾਮ ਦੇ ਵਿੱਚ।
ਧੰਨਵਾਦ ਜੀ ਤੁਹਾਨੂੰ ਤੇ ਸਮੂਹ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਖਬਰਾਂ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ ਪ੍ਰਣ ਸਾਹਿਬ। ਸੋ ਵਿਦੇਸ਼ੀ ਦਖਲਅੰਦਾਜ਼ੀ ਦੇ ਬਾਰੇ ਚ ਪਹਿਲੀ ਖਬਰ ਹੈਗੀ ਆ। ਸੋ ਹੁਣ ਕਹਿੰਦੇ ਇੱਕ ਚੰਗੀ ਖਬਰ ਆਊਗੀ, ਬਾਕੀ ਪਤਾ ਨਹੀਂਗਾ। ਤੇ ਕਹਿੰਦੇ ਵਿਦੇਸ਼ੀ ਜਿਹੜੀ ਦਖਲਅੰਦਾਜ਼ੀ ਦੇ ਖਿਲਾਫ ਵਿਸ਼ੇਸ਼ ਨਿਗਰਾਨ ਦੀ ਅਗਲੇ ਮਹੀਨੇ ਹੋਵੇਗੀ ਨਿਯੁਕਤੀ, ਪਬਲਿਕ ਸੇਫਟੀ ਮਿਨਿਸਟਰ ਨੇ ਗੱਲਬਾਤ ਕਹੀ ਹੈ ਜੀ।
ਦੇਖੋ, ਇਹ ਵਿਦੇਸ਼ੀ ਦਖਲ ਦੀ ਗੱਲ ਕਰੀਏ ਤੇ ਇਲੈਕਸ਼ਨ ਤੋਂ ਪਹਿਲਾਂ ਵੀ ਇਹ ਮੁੱਦਾ ਇਹ ਕੈਨੇਡੀਅਨ ਪੋਲਿਟਿਕਸ ਦੇ ਵਿੱਚ ਕਾਫੀ ਅਹਿਮ ਮੁੱਦੇ ਵਜੋਂ ਇਹ ਰਿਹਾ ਹੈ ਤੇ ਸਾਨੂੰ ਪਤਾ ਕਿ ਇਹ ਵਿਦੇਸ਼ੀ ਦਖਲ ਦੇ ਉੱਪਰ ਕਮਿਸ਼ਨ ਵੀ ਬਣਾਇਆ ਗਿਆ, ਇਹਦੇ ਉੱਪਰ ਜਾਂਚ ਵੀ ਹੋਈ ਆ, ਇਸ ਮੁੱਦੇ ਨੂੰ ਪੋਲਿਟਿਕਸ ਦੇ ਵਿੱਚ ਵੀ ਕਾਫੀ ਉਛਾਲਿਆ ਗਿਆ, ਪਰ ਬਹੁਤਾ ਕੁਛ ਹਾਲ ਦੀ ਘੜੀ ਇਸ ਗੱਲ ਦੇ ਉੱਪਰ ਕੁਛ ਨਿਕਲਿਆ ਨਹੀਂ ਹੈ। ਤੇ ਇਹ ਬਹੁਤ ਸਾਰੇ ਦੋਸ਼ ਲੱਗਦੇ ਰਹੇ ਕਿ ਜੋ ਵਿਦੇਸ਼ੀ ਮੁਲਕ ਨੇ, ਜਿਹਦੇ ਵਿੱਚ ਰਸ਼ੀਆ, ਚੀਨ, ਭਾਰਤ, ਈਰਾਨ, ਪਾਕਿਸਤਾਨ ਵਰਗੇ ਮੁਲਕ ਨੇ, ਕਿ ਉਹ ਕੈਨੇਡਾ ਦੀ ਪੋਲਿਟਿਕਸ ਦੇ ਵਿੱਚ ਦਖਲ ਦਿੰਦੇ ਨੇ ਤੇ ਬਹੁਤ ਸਾਰੀਆਂ ਸੰਸਥਾਵਾਂ ਕੈਨੇਡਾ ਦੇ ਵਿੱਚ ਤੇ ਸਰਗਰਮ ਨੇ, ਸੋ ਜੋ ਸਿੱਧੇ ਸਿੱਧੇ ਢੰਗ ਨਾਲ ਵਿਦੇਸ਼ੀ ਸਰਕਾਰਾਂ ਦੇ ਇਸ਼ਾਰੇ ਦੇ ਉੱਪਰ ਕੰਮ ਕਰਦੀਆਂ ਨੇ। ਸੋ ਬਹੁਤ ਸਾਰੀਆਂ ਗੱਲਾਂ ਬਾਤਾਂ ਅਸੀਂ ਇੱਥੇ ਦੇਖੀਆਂ ਨੇ। ਹੁਣ ਇਹਦੇ ਉੱਪਰ ਹੀ ਜੋ ਪਬਲਿਕ ਸੇਫਟੀ ਮਿਨਿਸਟਰ ਨੇ ਗੈਰੀ ਆਨੰਦ ਸੰਗਾਰੀ, ਸੋ ਇਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਹੈ। ਸੋ ਇਹ ਕਹਿ ਰਹੇ ਨੇ ਕਿ ਜੋ ਵਿਦੇਸ਼ੀ ਦਖਲਅੰਦਾਜ਼ੀ ਹੈ, ਸੋ ਉਹਦੇ ਖਿਲਾਫ ਜੋ ਨਿਗਰਾਨੀ ਕਰਨ ਵਾਸਤੇ ਇੱਕ ਵਿਸ਼ੇਸ਼ ਅਧਿਕਾਰੀ ਦੀ ਕਹਿੰਦੇ ਨਿਯੁਕਤੀ ਕੀਤੀ ਜਾਊਗੀ ਤੇ ਕਹਿੰਦੇ ਵੀ ਉਸ ਅਧਿਕਾਰੀ ਦਾ ਨਾਮ ਜੋ ਹੈ ਉਹ ਅਗਲੇ ਮਹੀਨੇ ਦੱਸਿਆ ਜਾਊਗਾ ਕਿ ਕਿਹੜਾ ਅਧਿਕਾਰੀ ਹੈ ਜੋ ਵਿਦੇਸ਼ੀ ਦਖਲਅੰਦਾਜ਼ੀ ਦੇ ਖਿਲਾਫ ਨਿਗਰਾਨੀ ਕਰੇਗਾ। ਸੋ ਇਹਦੇ ਵਿੱਚ ਇਹ ਵੀ ਕਹਿ ਰਹੇ ਨੇ ਕਿ ਇਹ ਨਵਾਂ ਵਿਦੇਸ਼ੀ ਏਜੰਟ ਰਜਿਸਟਰੀ ਜਿਹੜਾ ਸਿਸਟਮ ਹੈ, ਉਹ ਵੀ ਕਹਿੰਦੇ ਕਿ ਜਲਦ ਕੈਨੇਡਾ ਦੇ ਵਿੱਚ ਕਹਿੰਦੇ ਆ ਰਿਹਾ। ਕਹਿੰਦੇ ਵੀ ਪੋਸੀਬਿਲਿਟੀ ਹੈ ਕਿ ਇਹ ਜੋ ਗਰਮੀਆਂ ਚੱਲ ਰਹੀਆਂ ਇਹਦੇ ਖਤਮ ਹੋਣ ਤੱਕ ਆ ਸਕਦਾ ਆ ਜਾਂ ਜੋ ਵਿੰਟਰ ਸ਼ੁਰੂ ਹੋਣ ਤੋਂ ਪਹਿਲਾਂ ਆ ਸਕਦਾ। ਸੋ ਕਹਿੰਦੇ ਵੀ ਇਹੋ ਜਿਹਾ ਸਿਸਟਮ ਵੀ ਅਸੀਂ ਜਲਦ ਲੈ ਕੇ ਆ ਰਹੇ ਹਾਂ ਜਿਹਦੇ ਵਿੱਚ ਇਹ ਵਿਦੇਸ਼ੀ ਏਜੰਟ ਰਜਿਸਟਰੀ ਪ੍ਰੋਗਰਾਮ ਜਿਹੜਾ ਆ, ਸੋ ਉਹਨੂੰ ਜਿਹੜਾ ਆ ਸ਼ੁਰੂ ਕੀਤਾ ਜਾਊਗਾ। ਸੋ ਇਹਦੇ ਵਿੱਚ ਜੋ ਇਹ ਦਖਲਅੰਦਾਜ਼ੀ ਦੀ ਗੱਲ ਹੈ, ਜੋ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਗੱਲ ਹੈ, ਇਹ ਜਿਹਦੇ ਵਿੱਚ ਹੁੰਦਾ ਹੈ ਵੀ ਕਿਸੇ ਵਿਅਕਤੀ ਨੂੰ ਧਮਕਾਉਣਾ ਆ, ਕਿਸੇ ਦੀ ਆਵਾਜ਼ ਬੰਦ ਕਰਾਉਣੀ ਹੈ, ਤਾਂ ਇੱਥੇ ਤੱਕ ਅਸੀਂ ਦੇਖਿਆ ਵੀ ਇੱਥੇ ਕਤਲ ਵਗੈਰਾ ਵੀ ਕੀਤੇ ਗਏ ਨੇ। ਸੋ ਇਹ ਜੋ ਇਹ ਨਿਗਰਾਨ ਦੀ ਇਹ ਜਿਹੜੀ ਆ ਨਿਯੁਕਤੀ ਦੀ ਗੱਲ ਕਰ ਰਹੇ ਨੇ ਕਿ ਵਿਸ਼ੇਸ਼ ਅਧਿਕਾਰੀ ਨਿਯੁਕਤ ਕੀਤਾ ਜਾਊਗਾ, ਇਹ ਰਜਿਸਟਰੀ ਪ੍ਰੋਗਰਾਮ ਅਸੀਂ ਲੈ ਕੇ ਆਵਾਂਗੇ। ਹੁਣ ਭੁਪਿੰਦਰ ਜੀ, ਦੇਖਦੇ ਹਾਂ ਵੀ ਇਹ ਚੀਜ਼ਾਂ ਦੇ ਨਾਲ ਇਸ ਮੁਲਕ ਦੇ ਵਿੱਚ ਕਿੰਨਾ ਕੁ ਫਰਕ ਪੈਂਦਾ ਆ ਜਾਂ ਜੋ ਵਿਦੇਸ਼ੀ ਦਖਲ ਹੈ ਕਿੰਨਾ ਕੁ ਘੱਟ ਹੁੰਦਾ ਆ, ਤੇ ਜੋ ਹੁਣ ਲਿਬਰਲ ਸਰਕਾਰ ਇੱਕ ਅਧਿਕਾਰੀ ਦੀ ਨਿਯੁਕਤੀ ਦੀ ਗੱਲ ਕਰ ਰਹੀ ਹੈ, ਇਹ ਅਧਿਕਾਰੀ ਇਸ ਦਖਲ ਨੂੰ ਰੋਕਣ ਦੇ ਵਿੱਚ ਕਿੰਨਾ ਕੁ ਕਾਮਯਾਬ ਹੁੰਦਾ ਹੈ।
ਜੀ।
ਜੀ
ਲਓ ਜੀ, ਇਹ ਤਾਂ ਇਹ ਅਧਿਕਾਰੀ ਦੇਖਦੇ ਹਾਂ ਜੀ ਕਦੋਂ ਨਿਯੁਕਤ ਹੁੰਦਾ, ਪਰ ਜਿਹੜਿਆਂ ਨੇ ਦੇਸ਼ ਦੀ ਜਿਹੜੀ ਰੱਖਿਆ ਕਰਨੀ ਹੁੰਦੀ ਹੈ, ਸੋ ਫੌਜ ਦੀ ਗੱਲਬਾਤ ਕਰੀਏ, ਸੋ ਕੈਨੇਡੀਅਨ ਫੌਜ ਦੇ ਪੰਜ ਅਧਿਕਾਰੀ ਸਸਪੈਂਡ ਕਰਤੇ ਜੀ, ਕੀ ਕਾਰਨ ਬਣੇ ਪ੍ਰਧਾਨ ਸਾਹਿਬ?
ਦੇਖੋ, ਜਿਵੇਂ ਅਸੀਂ ਵਿਦੇਸ਼ੀ ਦਖਲ ਦੀ ਗੱਲ ਕਰ ਰਹੇ ਸੀ ਵੀ ਇੱਥੇ ਦਖਲ ਅੰਦਾਜ਼ੀ ਵੱਧ ਰਹੀ ਹੈ, ਸੋ ਦਖਲ ਅੰਦਾਜ਼ੀ ਦੇ ਵਿੱਚ ਇੱਕ ਇਹ ਵੀ ਚੀਜ਼ ਹੈ ਕਿ ਇੱਥੇ ਦੇ ਜਿਹੜਾ ਮਾਹੌਲ ਹੈ ਉਹਦੇ ਵਿੱਚ ਨਫ਼ਰਤ ਦਾ ਜਿਹੜਾ ਪ੍ਰਸਾਰ ਕਰਨਾ, ਬਹੁਤ ਸਾਰੇ ਅਸੀਂ ਇਹ ਅਕਾਊਂਟ ਦੇਖਦੇ ਹਾਂ ਵੱਖ-ਵੱਖ ਸੋਸ਼ਲ ਮੀਡੀਆ ਦੇ ਉੱਪਰ ਜੋ ਇਹ ਨਫ਼ਰਤ ਦਾ ਜਿਹੜਾ ਪ੍ਰਸਾਰ ਕਰਦੇ ਨੇ। ਖਾਸ ਤੌਰ ਤੇ ਜੇ ਅਸੀਂ ਕੈਨੇਡਾ ਦੇ ਵਿੱਚ ਦੇਖੀਏ, ਜੋ ਇਮੀਗ੍ਰੈਂਟਸ ਨੇ ਜਾਂ ਜੋ ਇੱਥੇ ਮਾਈਨੋਰਿਟੀਜ਼ ਲੋਕ ਰਹਿੰਦੇ ਨੇ, ਸੋ ਉਹਨਾਂ ਦੇ ਖਿਲਾਫ ਹੀ ਬਹੁਤ ਨਫ਼ਰਤ ਦਾ ਜਿਹੜਾ ਪ੍ਰਸਾਰ ਕੀਤਾ ਜਾਂਦਾ। ਇਹ ਯਹੂਦੀ ਲੋਕਾਂ ਦੇ ਖਿਲਾਫ ਵੀ ਜਿਹੜਾ ਨਫ਼ਰਤ ਦਾ ਪ੍ਰਸਾਰ ਕੀਤਾ ਜਾਂਦਾ। ਸੋ ਇਹ ਨਫ਼ਰਤ ਕਈ ਵਾਰ ਮੁਲਕ ਦੇ ਅੰਦਰੋਂ ਪੈਦਾ ਹੁੰਦੀ ਹੈ, ਕਈ ਵਾਰ ਬਾਹਰ ਬੈਠੀਆਂ ਜਿਹੜੀਆਂ ਤਾਕਤਾਂ ਨੇ ਉਹ ਮੁਲਕ ਦੇ ਵਿੱਚ ਲੋਕਾਂ ਨੂੰ ਡਿਵਾਈਡ ਕਰਨ ਦੀਆਂ ਗੱਲਾਂ ਬਾਤਾਂ ਕਰਦੀਆਂ ਨੇ। ਇਹ ਨਫ਼ਰਤ ਦਾ ਜਿਹੜਾ ਪ੍ਰਸਾਰ ਹੁੰਦਾ ਸੋਸ਼ਲ ਮੀਡੀਆ ਦੇ ਰਾਹੀਂ ਵੀ ਹੁੰਦਾ ਆ। ਹੁਣ ਜੋ ਇਹ ਕੈਨੇਡੀਅਨ ਆਰਮਡ ਫੋਰਸਸ ਦੀ ਗੱਲ ਹੈ, ਇਹਦੇ ਵਿੱਚ ਪੰਜ ਜੋ ਐਕਟਿਵ ਮੈਂਬਰ ਨੇ ਜੋ ਇਸ ਸਮੇਂ ਕੈਨੇਡੀਅਨ ਫੌਜ ਦਾ ਹਿੱਸਾ ਨੇ, ਸੋ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਆ ਤੇ ਮਿਲਟਰੀ ਪੁਲਿਸ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਉਹਨਾਂ ਦੇ ਖਿਲਾਫ ਸ਼ੁਰੂ ਕੀਤੀ ਗਈ ਹੈ। ਸੋ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਸਰਕੂਲੇਟ ਹੋਈ ਹੈ, ਸੋ ਜਿਹਦੇ ਵਿੱਚ ਇੱਕ ਗਰੁੱਪ ਹੈ ਜਿਹਦੇ ਵਿੱਚ ਇਹ ਪੰਜ ਕੈਨੇਡੀਅਨ ਆਰਮਡ ਫੋਰਸ ਦੇ ਅਧਿਕਾਰੀ ਵੀ ਸ਼ਾਮਲ ਨੇ, ਕੁਝ ਹੋਰ ਲੋਕ ਵੀ ਸ਼ਾਮਲ ਨੇ। ਸੋ ਇਹ ਨਾਜੀ ਸਲੂਟ ਦੇ ਰਹੇ ਨੇ, ਜਿਵੇਂ ਨਾਜੀ ਸਲੂਟ ਇਹ ਜਰਮਨ ਦੇ ਵਿੱਚ ਦਿੱਤਾ ਜਾਂਦਾ ਸੀ ਜਦੋਂ ਨਾਜੀਵਾਦ ਉੱਤੇ ਭਾਰੂ ਸੀਗਾ, ਜਦੋਂ ਹਿਟਲਰ ਦਾ ਦੌਰ ਸੀਗਾ। ਸੋ ਉਹ ਸਲੂਟ ਇਹਨਾਂ ਇਹ ਲੋਕਾਂ ਵੱਲੋਂ ਦਿੱਤਾ ਗਿਆ ਜਿਹਦੇ ਵਿੱਚ ਕੈਨੇਡੀਅਨ ਆਰਮਡ ਫੋਰਸ ਦੇ ਪੰਜ ਜਵਾਨ ਸ਼ਾਮਲ ਸਨ। ਸੋ ਇਹ ਵੀਡੀਓ ਜਦੋਂ ਸੋਸ਼ਲ ਮੀਡੀਆ ਦੇ ਉੱਪਰ ਸਰਕੂਲੇਟ ਹੋਈ ਹੈ, ਸੋ ਇਹਦਾ ਕੈਨੇਡੀਅਨ ਫੌਜ ਨੇ ਵੀ ਕਾਫੀ ਗੰਭੀਰ ਨੋਟਿਸ ਲਿਆ। ਸੋ ਇਹਦੇ ਵਿੱਚ ਕਮਾਂਡਰ ਜਿਹੜੇ ਨੇ ਆਰਮੀ ਦੇ ਲੈਫਟੀਨੈਂਟ ਜਨਰਲ ਮਾਈਕਲ ਰਾਈਟ ਨੇ, ਸੋ ਉਹਨਾਂ ਨੇ ਕਿਹਾ ਵੀ ਕਹਿੰਦੇ ਜੋ ਇਹ ਇਹ ਵੀਡੀਓ 'ਚ ਦਿਖਾਇਆ ਜਾ ਰਿਹਾ ਸੀਗਾ ਕਿ ਸਾਡੇ ਹੀ ਫੌਜ ਦੇ ਜਿਹੜੇ ਅਧਿਕਾਰੀ ਨੇ ਉਹ ਨਾਜੀ ਸਲੂਟ ਦੇ ਰਹੇ ਨੇ, ਕਹਿੰਦੇ ਵੀ ਇਹ ਬਰਦਾਸ਼ਤ ਕਰਨ ਯੋਗ ਗੱਲਾਂ ਨਹੀਂ ਆ, ਕਾਫੀ ਡਿਸਟਰਬਿੰਗ ਗੱਲਾਂ ਨੇ। ਨਫ਼ਰਤ ਤੇ ਕਹਿੰਦੇ ਜਿਹੜਾ ਐਕਸਟ੍ਰੀਮਿਜ਼ਮ ਹੁੰਦਾ ਆ ਇਹ ਉਹਨੂੰ ਕਹਿੰਦੇ ਬੜਾਵਾ ਦੇਣ ਵਾਲੀਆਂ ਕਹਿੰਦੇ ਗੱਲਾਂ ਨੇ, ਤੇ ਇਹ ਕਹਿੰਦੇ ਵੀ ਇਸ ਤਰੀਕੇ ਦਾ ਜਿਹੜਾ ਬਿਹੇਵੀਅਰ ਆ, ਇਸ ਤਰੀਕੇ ਦਾ ਵਰਤਾਵ ਨੂੰ ਕਹਿੰਦੇ ਅਸੀਂ ਐਕਸੈਪਟ ਨਹੀਂ ਕਰਾਂਗੇ। ਸੋ ਉਹਨਾਂ ਨੇ ਇਸ ਚੀਜ਼ ਦਾ ਗੰਭੀਰ ਨੋਟਿਸ ਲਿਆ ਆ।
ਜੀ
ਕਹਿੰਦੇ ਵੀ ਘੱਟੋ ਘੱਟ ਸੱਤ ਜਾਣੇ ਇਸ ਵੀਡੀਓ 'ਚ ਸ਼ਾਮਲ ਸੀਗੇ, ਜਿਹਦੇ ਵਿੱਚ ਪੰਜ ਜਾਣੇ ਕੈਨੇਡੀਅਨ ਆਰਮਡ ਫੋਰਸਸ ਦੇ ਨਾਲ ਸੰਬੰਧਿਤ ਸਨ। ਸੋ ਕਹਿੰਦੇ ਵੀ ਅਸੀਂ ਉਹਨਾਂ ਨੂੰ ਇਮੀਡੀਏਟਲੀ ਸਸਪੈਂਡ ਕੀਤਾ ਆ, ਇਨਕੁਆਇਰੀ ਚੱਲ ਰਹੀ ਹੈ। ਸੋ ਇਨਕੁਆਇਰੀ ਦੇ ਵਿੱਚੋਂ ਕੀ ਨਿਕਲ ਕੇ ਆਉਂਦਾ ਉਹ ਆਉਣ ਵਾਲੇ ਸਮੇਂ 'ਚ ਕਲੀਅਰ ਹੋਊਗਾ। ਪਰ ਇਹ ਗੱਲ ਹੈ ਭੁਪਿੰਦਰ ਜੀ, ਇਹ ਫੌਜ ਦੇ ਵਿੱਚ ਅਗਰ ਇਸ ਤਰੀਕੇ ਦੀਆਂ ਗੱਲਾਂ ਬਾਤਾਂ, ਨਫ਼ਰਤ ਹੈ, ਇਹ ਹੋਰ ਲੋਕਾਂ ਦੇ ਖਿਲਾਫ ਜਿਹੜੀ ਆ ਹੇਟ ਹੈ, ਅਗਰ ਫੌਜੀਆਂ ਦੇ ਵਿੱਚ ਇਸ ਤਰੀਕੇ ਨਾਲ ਵਧੇਗੀ, ਸੋ ਯਕੀਨੀ ਤੌਰ ਤੇ ਇਹ ਚਿੰਤਾ ਦਾ ਵਿਸ਼ਾ ਹੈ।
ਜੀ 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 ਬਰਾੜ ਸਾਹਿਬ, ਸੋ ਅਗਲੀ ਖਬਰ ਵੀ ਕੁਛ ਇੱਦਾਂ ਦੀ ਉਹ ਹੈਗੀ ਆ, ਹੋਊਗੀ ਕੈਨੇਡਾ ਦੇ ਉੱਤੋਂ ਹੀ, ਤੇ ਕਿਉਂਕਿ ਆਪਾਂ ਨੂੰ ਵੀ ਪਤਾ ਇੱਥੇ ਵੀ ਇੱਕ ਪਹਿਲਾਂ ਵਫਦ ਬਣਿਆ ਸੀਗਾ ਬਰੈਂਪਟਨ 'ਚ ਮੀਟਿੰਗ ਕਰਕੇ ਸਾਰਾ ਫਿਰ, ਪਰ ਜਿੱਥੇ ਜੇ ਬਰੈਂਪਟਨ 'ਚ ਚੋਰੀਆਂ ਡਕੈਤੀਆਂ ਸਾਰਾ ਕੁਝ ਹੁੰਦਾ, ਕੀ ਉਹ ਸੇਫਟੀ ਫਰੰਟ ਵਾਲੇ ਉਹ ਜਾ ਕੇ ਉਹਨਾਂ ਦੀ ਸਾਰ ਲੈ ਕੇ ਆਉਂਦੇ ਨੇ ਜਾਂ ਕੀ ਹੁੰਦਾ, ਉਹ ਤਾਂ ਚਲੋ ਬਾਅਦ ਦੀਆਂ ਗੱਲਾਂ ਨੇ। ਹੁਣ ਆਹੀ ਕਹਿੰਦੇ ਕਿਸੇ ਦੇ ਘਰੇ ਚੋਰ ਆ ਗਿਆ ਬਰਾੜ ਸਾਹਿਬ ਤੇ ਸ਼ਾਇਦ ਉਹਨਾਂ ਨੇ ਕੁੱਟਤਾ, ਫਿਰ ਉਹ ਕੁੱਟਣਾ ਮਾਲਕ ਨੂੰ ਮਹਿੰਗਾ ਪੈ ਗਿਆ। ਬਰਾੜ ਸਾਹਿਬ, ਕਿੱਥੇ ਦੀ ਖਬਰ ਹੈ ਜੀ?
ਦੇਖੋ, ਇਹ ਖਬਰ Ontario ਦੇ ਲਿੰਡਸੇ ਸ਼ਹਿਰ ਤੋਂ ਆ ਰਹੀ ਹੈ। ਸੋ ਇੱਥੇ ਹੋਇਆ ਕੀ ਹੈ ਕਿ ਮਕਾਨ ਮਾਲਕ ਦੀ ਘਰ ਦੇ ਵਿੱਚ ਆਏ ਹੋਏ ਇੱਕ ਚੋਰ ਦੇ ਨਾਲ ਝੜਪ ਹੁੰਦੀ ਹੈ। ਸੋ ਪੁਲਿਸ ਦੱਸ ਰਹੀ ਹੈ, ਕਹਿੰਦੇ ਵੀ ਅਠਾਰਾਂ ਅਗਸਤ ਨੂੰ ਸਵੇਰੇ ਤਿੰਨ ਵੱਜ ਕੇ ਵੀਹ ਮਿੰਟ ਤੇ ਜੋ ਕੁਆਰਥਾ ਲੇਕਸ ਪੁਲਿਸ ਸਰਵਿਸ ਹੈ, ਸੋ ਉਹ ਦੱਸ ਰਹੇ ਨੇ ਕਿ ਜੋ ਲਿੰਡਸੇ ਸ਼ਹਿਰ ਦੇ ਕੈਂਟ ਸਟਰੀਟ ਦਾ ਇੱਕ ਅਪਾਰਟਮੈਂਟ ਸੀਗਾ, ਸੋ ਕਹਿੰਦੇ ਵੀ ਉੱਥੇ ਇੱਕ ਘਟਨਾ ਵਾਪਰੀ ਹੈ ਤੇ ਕਹਿੰਦੇ ਚੋਰ ਜਦੋਂ ਉੱਥੇ ਚੋਰੀ ਕਰਨ ਆਇਆ, ਸੋ ਮਕਾਨ ਮਾਲਕ ਨੇ ਦੇਖਿਆ ਵੀ ਘਰ ਦੇ ਵਿੱਚ ਕੋਈ ਸ਼ੱਕੀ ਵਿਅਕਤੀ ਜਿਹੜਾ ਨਜ਼ਰ ਆ ਰਿਹਾ, ਸੋ ਉਹਦੀ ਉਸ ਚੋਰ ਦੇ ਨਾਲ ਜਿਹੜੀ ਆ ਲੜਾਈ ਝਗੜਾ ਹੋ ਗਿਆ। ਇਹ ਦੋਵਾਂ ਦੇ ਵਿੱਚ ਜਿਹੜੀ ਆ ਜਦੋਂ ਲੜਾਈ ਝਗੜਾ ਹੋਇਆ, ਸੋ ਇਹਦੇ ਵਿੱਚ ਜੋ ਮਕਾਨ ਮਾਲਕ ਨੇ ਚੋਰ ਨੂੰ ਚੰਗੀ ਤਰੀਕੇ ਨਾਲ ਕਹਿੰਦੇ ਕੁੱਟਿਆ ਆ। ਸੋ ਕੁੱਟਣ ਤੋਂ ਬਾਅਦ ਜੋ ਚੁਤਾਲੀਆਂ ਸਾਲਾਂ ਦਾ ਮਕਾਨ ਮਾਲਕ ਹੈ ਤੇ ਉਹਦੇ ਖਿਲਾਫ ਚਾਰਜਿਸ ਜਿਹੜੇ ਨੇ ਅਸੌਲਟ ਦੇ ਜਾਂ ਜੋ ਵੀਪਨ ਦੇ ਨਾਲ ਅਸੌਲਟ ਹੁੰਦਾ ਆ, ਸੋ ਉਹਦੇ ਚਾਰਜਿਸ ਲਾਏ ਗਏ ਨੇ। ਤੇ ਦੂਜੇ ਪਾਸੇ ਦੱਸੇ ਜਿਹੜਾ ਵੀ ਜਿਹੜਾ ਇਕਤਾਲੀਆਂ ਸਾਲਾਂ ਦਾ ਇਹ ਚੋਰ ਸੀਗਾ, ਇਹ ਜਿਹਨੇ ਬ੍ਰੇਕ ਐਂਡ ਐਂਟਰ ਕੀਤਾ ਆ, ਤੇ ਕੁਝ ਚਾਰਜਿਸ ਉਹਦੇ ਉੱਪਰ ਵੀ ਲਾਏ ਗਏ ਨੇ। ਪਰ ਇਹ ਹੋਇਆ ਕਿ ਜਦੋਂ ਫਿਰ ਇਹਦੀ ਕੁੱਟਮਾਰ ਕੀਤੀ ਗਈ ਤੇ ਸੱਟਾਂ ਕਾਫੀ ਲੱਗੀਆਂ ਨੇ, ਤੇ ਬਾਅਦ ਦੇ ਵਿੱਚ ਪਹਿਲਾਂ ਇਹਨੂੰ ਇਹ ਹਸਪੀਟਲ ਲਿਜਾਇਆ ਗਿਆ, ਸੋ ਇਹਨੂੰ ਰੌਸ ਮੈਮੋਰੀਅਲ ਹਸਪੀਟਲ ਲਿਜਾਇਆ ਗਿਆ ਸੀਗਾ। ਇਹ ਸੱਟਾਂ ਇਹਦੀਆਂ ਕਾਫੀ ਗੰਭੀਰ ਸੀਆਂ ਤੇ ਇਹਨੂੰ ਬਾਅਦ ਦੇ ਵਿੱਚ ਟੋਰਾਂਟੋ ਦੇ ਟਰੋਮਾ ਸੈਂਟਰ ਦੇ ਵਿੱਚ ਇਹ ਏਅਰ ਲਿਫਟ ਕੀਤਾ ਗਿਆ, ਮਤਲਬ ਕਿ ਹੈਲੀਕਾਪਟਰ ਦੀ ਮਦਦ ਦੇ ਨਾਲ ਫਿਰ ਉੱਥੇ ਪਹੁੰਚਾਇਆ ਗਿਆ। ਇਹ ਦੂਜੇ ਪਾਸੇ ਵੀ ਜਿਹੜਾ ਮਕਾਨ ਮਾਲਕ ਹੈ, ਸੋ ਉਹਦੇ ਉੱਪਰ ਜਿਹੜੇ ਆ ਇਹ ਇਹ ਹਥਿਆਰ ਜਿਹੜੇ ਆ ਦੀ ਵਰਤੋਂ ਦੇ ਨਾਲ ਅਸੌਲਟ ਨੇ ਜਾਂ ਹੋਰ ਕੁੱਟਮਾਰ ਦੇ ਨਾਲ ਸੰਬੰਧਿਤ ਅਸੌਲਟ ਨੇ, ਸੋ ਇਹ ਜਿਹੜੇ ਆ ਇਹ ਚਾਰਜਿਸ ਲੱਗੇ ਨੇ। ਸੋ ਇਹਦੇ ਵਿੱਚ ਇਹ ਆ ਕਿ ਇਹ ਜਿਹੜਾ ਕਹਿੰਦੇ ਵੀ ਘੁਸਪੈਠੀਆ ਸੀਗਾ ਜਿਹਨੇ ਘਰ ਦੇ ਵਿੱਚ ਦਾਖਲ ਹੋਇਆ ਆ ਸੋ ਇਹ ਵਿਅਕਤੀ ਕਹਿੰਦੇ ਵੀ ਪਹਿਲਾਂ ਵੀ ਇਸ ਤਰੀਕੇ ਦੇ ਮਾਮਲਿਆਂ ਦੇ ਵਿੱਚ ਜਿਹੜਾ ਸ਼ਾਮਲ ਰਿਹਾ ਤੇ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਕਹਿੰਦੇ ਪਹਿਲਾਂ ਹੀ ਵਾਂਟਡ ਸੀਗਾ।
ਜੀ,
ਉਹ ਬੰਦਾ ਜਿਹੜਾ ਪਹਿਲਾਂ ਹੀ ਵਾਂਟਡ ਸੀਗਾ, ਉਹ ਪਹਿਲਾਂ ਪੁਲਿਸ ਦੇ ਹੱਥ ਨਹੀਂ ਆ ਰਿਹਾ, ਜੇਕਰ ਆ ਵੀ ਜਾਂਦਾ ਤਾਂ ਉਹਦੀ ਜ਼ਮਾਨਤਾਂ ਵੀ ਹੋ ਜਾਂਦੀਆਂ ਹੋਣਗੀਆਂ। ਤਾਂ ਹੁਣ ਕਿਸੇ ਦੇ ਦੇਖੋ ਘਰ ਗਿਆ, ਅਗਲੇ ਨੇ ਕੁੱਟ ਸੱਟਿਆ, ਉਹ ਕੀ ਉਹਨੂੰ ਲੱਗਾ ਵੀ ਮੇਰੇ ਪਰਿਵਾਰ ਵਾਸਤੇ ਖਤਰਾ ਆ, ਤਾਂ ਉਹਨੇ ਆਪਣੀ ਸੇਫਟੀ ਵਾਸਤੇ ਜੋ ਠੀਕ ਲੱਗਾ ਉਹ ਕੀਤਾ। ਪਰ ਹੁਣ ਉਹਦੇ ਉੱਪਰ ਹੀ ਜਿਹੜੇ ਆ ਇਹ ਕੁੱਟਮਾਰ ਦੇ ਚਾਰਜਿਸ ਲਾ ਦਿੱਤੇ ਗਏ ਨੇ। ਚੋਰ ਨੂੰ ਏਅਰ ਲਿਫਟ ਕਰਕੇ ਹਸਪੀਟਲ ਲਿਜਾਇਆ ਗਿਆ। ਹੁਣ ਉੱਥੇ ਜਿਹੜੇ ਆ ਲੋਕਾਂ ਦੇ ਟੈਕਸ ਪੇਅਰ ਦੇ ਜਿਹੜੇ ਪੈਸੇ ਨੇ, ਸੋ ਉਹਦੇ ਵਿੱਚੋਂ ਉਸ ਚੋਰ ਦਾ ਇਲਾਜ ਕੀਤਾ ਜਾਊਗਾ। ਹੁਣ ਗੱਲ ਇੱਥੇ ਆ ਵੀ ਲੋਕਾਂ ਦੇ ਵਿੱਚ ਭੁਪਿੰਦਰ ਜੀ ਰੋਸ ਵੀ ਹੈ, ਗੁੱਸਾ ਵੀ ਹੈ ਕਿ ਪੁਲਿਸ ਜਿਹੜੀ ਆ ਅਗਰ ਫੜਦੀ ਹੈ, ਉਹ ਇਮੀਡੀਏਟਲੀ ਜਿਹੜੇ ਆ ਲੋਕ ਛੁੱਟ ਜਾਂਦੇ ਨੇ, ਕਾਨੂੰਨ ਬਹੁਤ ਨਰਮ ਨੇ। ਅਗਰ ਲੋਕ ਆਪ ਫਿਰ ਕੁਛ ਕਰਦੇ ਨੇ, ਇਹਨਾਂ ਚੋਰਾਂ ਦੀ ਕੋਈ ਕੁੱਟਮਾਰ ਹੁੰਦੀ ਹੈ, ਕੋਈ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਆ, ਤਾਂ ਉਹਦੇ ਉੱਪਰ ਫਿਰ ਪੁਲਿਸ ਚਾਰਜ ਲਾ ਦਿੰਦੀ ਆ।
ਦੇਖ ਲਓ ਜੀ ਜੀ,
ਹੁਣ ਦੂਜੇ ਮੁਲਕਾਂ ਦੇ ਵਿੱਚ ਮਾਹੌਲ ਕੁਛ ਵੱਖਰਾ ਆ। ਸੋ ਕੈਨੇਡਾ ਦੇ ਵਿੱਚ ਜਿਹੜੇ ਚੋਰਾਂ ਦੇ ਉੱਪਰ ਸਿਸਟਮ ਜਿਹੜਾ ਸਾਡਾ ਉਹ ਮਿਹਰਬਾਨ ਬਣਿਆ ਹੋਇਆ।
ਬਹੁਤ ਜੀ ਬਹੁਤ ਬਹੁਤ ਪਰਿਵਾਰ ਸੋਚਣ। ਇਹ ਤਾਂ ਹੁਣ ਚੁਣੇ ਹੋਏ ਨੁਮਾਇੰਦੇ ਜਿਹੜੀ ਨਵੀਂ ਗੌਰਮੈਂਟ ਜੇ ਫੈਡਰਲ ਤੇ ਸਿੱਟ ਦਿੰਦੇ ਆ ਵੀ ਜਿਹੜੇ ਰੂਲਸ ਐਂਡ ਰੈਗੂਲੇਸ਼ਨ ਇਹਨਾਂ ਨੇ ਅਮੈਂਡਮੈਂਟਸ ਕਰਨੀਆਂ ਨੇ, ਕਦੋਂ ਕਰਨਗੇ, ਕੀ ਕਰਨਗੇ? ਲੋਕਾਂ ਦੇ ਘਰੇ ਉਹਨਾਂ ਦਾ ਨੁਕਸਾਨ ਕਰ ਜਾਂਦੇ ਜੀ, ਜੇ ਉਹਨਾਂ ਦੇ ਪਰਿਵਾਰ ਦਾ ਕੁਝ ਕਰ ਜਾਂਦੇ ਫੇਰ, ਹਾਂਜੀ, ਫੇਰ ਵੀ ਉਹਨੇ ਛੁੱਟ ਜਾਣਾ ਸੀਗਾ ਤੇ ਉਲਟਾ ਉਹਨਾਂ ਨੂੰ ਇਹ ਚਾਰਜ ਕਰ ਲਿਆ। ਚਲੋ ਕੋਈ ਗੱਲ ਨਹੀਂ। ਅਗਲੀ ਖਬਰ ਥੋੜ੍ਹੀ ਜਿਹੀ ਇੱਥੇ ਦੀ ਗੱਲਬਾਤ ਕਰ ਲਈਏ, ਮਹਿੰਗਾਈ ਦਰ ਦੀ ਗੱਲਬਾਤ ਕਰੀਏ। ਸੋ ਪ੍ਰਧਾਨ ਸਾਹਿਬ ਕਹਿੰਦੇ ਇੱਕ ਪੁਆਇੰਟ ਸੱਤ ਇੱਕ ਪੁਆਇੰਟ ਸੱਤ ਪਰਸੈਂਟ ਕਹਿੰਦੇ ਘਟੀ ਹੈ ਜੀ।
ਦੇਖੋ, ਇਹਦੇ ਵਿੱਚ ਜੋ ਇਹ ਜੁਲਾਈ ਮਹੀਨੇ ਦੀ ਜੋ ਮਹਿੰਗਾਈ ਦਰ ਹੈ, ਜੋ ਸਟੈਟਿਸਟਿਕ ਕੈਨੇਡਾ ਦੇ ਅੰਕੜੇ ਦੱਸ ਰਹੇ ਨੇ, ਇਹ ਉਹ ਕਹਿੰਦੇ ਨੇ ਕਿ ਇੱਕ ਪੁਆਇੰਟ ਸੱਤ ਫੀਸਦ ਦੇ ਉੱਪਰ ਮਹਿੰਗਾਈ ਦਰ ਇਸ ਸਮੇਂ ਆ ਗਈ ਹੈ ਤੇ ਕਹਿੰਦੇ ਵੀ ਜੂਨ ਦੇ ਵਿੱਚ ਮਹਿੰਗਾਈ ਦਰ ਇੱਕ ਪੁਆਇੰਟ ਨੌ ਸੀਗੀ ਤੇ ਇਹਦਾ ਕਾਰਨ ਦੱਸ ਰਹੇ ਨੇ ਵੀ ਜਿਹੜੀਆਂ ਗੈਸ ਦੀਆਂ ਕੀਮਤਾਂ ਨੇ, ਸੋ ਇਹਦੇ ਕਰਕੇ ਆਈ ਹੈ। ਸੋ ਗੈਸ ਦੀ ਕੀਮਤਾਂ ਜਿਹੜੀਆਂ ਨੇ, ਸਾਨੂੰ ਪਤਾ ਕਿ ਸਾਡੇ ਕੰਟਰੋਲ ਦੇ ਵਿੱਚ ਇੰਨੀਆਂ ਨਹੀਂ ਹਨ, ਇੰਟਰਨੈਸ਼ਨਲ ਮਾਰਕੀਟ ਦੇ ਕੰਟਰੋਲ ਦੇ ਵਿੱਚ ਹਨ। ਸੋ ਇੰਟਰਨੈਸ਼ਨਲ ਮਾਰਕੀਟ 'ਚ ਗੈਸ ਦੀਆਂ ਕੀਮਤਾਂ ਘਟੀਆਂ ਨੇ, ਸੋ ਇਹਦੇ ਕਰਕੇ ਕੈਨੇਡਾ ਦੇ ਵਿੱਚ ਕਹਿੰਦੇ ਮਹਿੰਗਾਈ ਘਟ ਗਈ ਹੈ। ਪਰ ਇਹਦੇ ਵਿੱਚ ਇਹ ਆ, ਜੋ ਖਾਣ ਪੀਣ ਦੀਆਂ ਚੀਜ਼ਾਂ ਨੇ, ਜੋ ਰਹਿਣ ਦੀ ਲਾਗਤ ਹੈ, ਜੋ ਅਫੋਰਡੇਬਿਲਟੀ ਆ, ਜਿਹਦੇ ਵਿੱਚ ਪ੍ਰਮੁੱਖ ਤੌਰ ਤੇ ਖਾਣ ਪੀਣ ਦੀਆਂ ਵਸਤੂਆਂ ਆਉਂਦੀਆਂ ਨੇ ਜਾਂ ਘਰਾਂ ਦੇ ਕਿਰਾਏ ਜਾਂ ਹੋਰ ਰਹਿਣ ਦੀ ਜਿਹੜੀ ਲਾਗਤ ਹੁੰਦੀ ਆ, ਇਹੀ ਆਉਂਦੀ ਹੈ। ਸੋ ਖਾਣ ਪੀਣ ਦੀ ਚੀਜ਼ਾਂ ਤੇ ਰਹਿਣ ਦੀ ਲਾਗਤ ਕਹਿੰਦੇ ਘਟੀ ਨਹੀਂ ਆ, ਉਹ ਵੱਧ ਗਈ ਹੈ। ਤੇਲ ਦੀਆਂ ਕੀਮਤਾਂ ਘਟਣ ਕਰਕੇ ਕਹਿੰਦੇ ਮਹਿੰਗਾਈ ਘਟ ਗਈ ਹੈ। ਸੋ ਇਹਦੇ ਵਿੱਚ ਹੁਣ ਇਹ ਆ ਕਿ ਜੋ ਸਟੈਟਿਸਟਿਕ ਕੈਨੇਡਾ ਦੇ ਅੰਕੜੇ ਦੱਸ ਰਹੇ ਨੇ, ਕਹਿੰਦੇ ਜੁਲਾਈ ਦੇ ਵਿੱਚ ਕਰੀਬ ਤਿੰਨ ਪੁਆਇੰਟ ਚਾਰ ਪਰਸੈਂਟ ਸਾਲਾਨਾ ਦੀ ਦਰ ਨਾਲ ਗਰੋਸਰੀ ਦੀ ਚੀਜ਼ਾਂ ਮਹਿੰਗੀਆਂ ਹੋਈਆਂ ਨੇ, ਜਦੋਂ ਕਿ ਜੂਨ ਦੇ ਵਿੱਚ ਇਹ ਦਰ ਦੋ ਪੁਆਇੰਟ ਅੱਠ ਸੀ। ਸੋ ਜੂਨ ਦੇ ਮੁਕਾਬਲੇ ਜੁਲਾਈ ਦੇ ਵਿੱਚ ਗਰੋਸਰੀ ਮਹਿੰਗੀ ਹੋਈ ਹੈ। ਸੋ ਲੋਕਾਂ ਨੂੰ ਤਾਂ ਬਾਹਰ ਜ਼ਿਆਦਾਤਰ ਗਰੋਸਰੀ ਦਾ ਪੈਂਦਾ, ਘਰਾਂ ਦੀਆਂ ਜਿਹੜੀਆਂ ਇਹ ਰੋਜ਼ਮੱਰਾ ਦੀਆਂ ਚੀਜ਼ਾਂ ਦਾ ਪੈਂਦਾ, ਉਹ ਸਗੋਂ ਮਹਿੰਗੀਆਂ ਹੋਈਆਂ ਨੇ। ਪਰ ਇਹਨਾਂ ਦੇ ਅੰਕੜਿਆਂ ਮੁਤਾਬਕ ਭੁਪਿੰਦਰ ਜੀ, ਜਿਹੜੀਆਂ ਤੇਲ ਦੀਆਂ ਕੀਮਤਾਂ ਘਟਣ ਕਰਕੇ ਮਹਿੰਗਾਈ ਓਵਰਆਲ ਘਟੀ ਹੈ। ਸੋ ਇਹਦੇ ਨਾਲ ਜੋ ਹੁਣ ਅਗਲੇ ਮਹੀਨੇ ਬੈਂਕ ਆਫ ਕੈਨੇਡਾ the meeting ਹੋਣੀ ਹੈ, ਸੋ ਉਹਦੇ ਵਿੱਚ ਉਹਨਾਂ ਨੇ ਇੰਟਰਸਟ ਰੇਟ ਨੂੰ ਲੈ ਕੇ ਕੀ ਫੈਸਲਾ ਲੈਣਾ, ਸੋ ਉਹਦੇ ਉੱਪਰ ਵੀ ਪ੍ਰਭਾਵ ਪਊਗਾ। ਸੋ ਬੈਂਕ ਆਫ ਕੈਨੇਡਾ ਦੇ ਉੱਪਰ ਵੀ ਇੱਕ ਦਬਾਅ ਬਣੇਗਾ ਕਿ ਉਹ ਇੰਟਰਸਟ ਰੇਟ ਨੂੰ ਜਿਹੜਾ ਥੋੜਾ ਘਟਾਉਣ, ਕਿਉਂਕਿ ਕਾਗਜ਼ਾਂ ਦੇ ਮੁਤਾਬਕ, ਅੰਕੜਿਆਂ ਦੇ ਮੁਤਾਬਕ ਮਹਿੰਗਾਈ ਇਸ ਸਮੇਂ ਕੰਟਰੋਲ ਦੇ ਵਿੱਚ।
ਜੀ, ਸੋ ਅਗਲੀ ਖਬਰ ਆਸਟ੍ਰੇਲੀਆ ਤੋਂ ਕਰ ਲੈਂਦੇ ਆ ਜੀ, ਤੇ ਜਿੱਥੇ ਪ੍ਰੈਣ ਸਾਹਿਬ ਹਰ ਬੰਦਾ ਉੱਥੇ ਆਸਟ੍ਰੇਲੀਆ ਜਾਂ ਦੁਨੀਆ ਦੇ ਕਿਸੇ ਵੀ ਕੋਨੇ ਦੇ ਉੱਤੇ ਜਿਹੜੇ ਸਿੱਖ ਭਾਈਚਾਰੇ ਨਾਲ ਜੁੜੇ ਹੋਏ ਲੋਕ ਨੇ, ਉਹਨਾਂ ਨੂੰ ਹੁੰਦਾ ਵੀ ਅਸੀਂ ਨਗਰ ਕੀਰਤਨ ਜਿਹੜਾ ਜੀ ਉਹ ਕੱਢੀਏ। ਪਰ ਆਸਟ੍ਰੇਲੀਆ ਦੇ ਵਿੱਚ ਇੱਕ ਖਬਰ ਸਾਹਮਣੇ ਆ ਰਹੀ ਹੈ ਵੀ ਰੋਕ ਲਾਈ ਗਈ ਹੈ ਨਗਰ ਕੀਰਤਨ ਤੇ, ਪਰ ਉੱਥੇ ਹੋਰ ਵੀ ਬਹੁਤ ਸਾਰੇ ਪ੍ਰੋਗਰਾਮ ਹੁੰਦੇ ਆ, ਉਹਨਾਂ ਦੇ ਉੱਤੇ ਤਾਂ ਕੋਈ ਰੋਕ ਲਈ ਨਹੀਂ ਹੈਗੀ। ਇਹ ਕੀ ਕੀ ਖਬਰ ਹੈ ਪ੍ਰਿੰਸ ਸਾਹਿਬ?
ਦੇਖੋ, ਇਹ ਵੈਸਟਰਨ ਸਿਡਨੀ ਹੈ ਜੋ ਆਸਟ੍ਰੇਲੀਆ ਦੇ ਵਿੱਚ ਇੱਕ ਸਿਡਨੀ ਕਾਫੀ ਅਹਿਮ ਸ਼ਹਿਰ ਹੈ। ਸੋ ਵੈਸਟਰਨ ਸਿਡਨੀ ਦੇ ਕਹਿੰਦੇ ਕਿ ਗਲੈਨਵੁੱਡ ਵਿੱਚ ਸਾਲਾਨਾ ਜੋ ਨਗਰ ਕੀਰਤਨ ਹੈ, ਇਸ ਸਾਲ ਚੌਵੀ ਅਗਸਤ ਨੂੰ ਹੋਣਾ ਸੀਗਾ। ਸੋ ਉਹਦੀ ਪਰਮਿਸ਼ਨ ਜੋ ਉੱਥੇ ਬਲੈਕ ਟਾਊਨ ਕੌਂਸਲ ਹੈ, ਸੋ ਉਹਨਾਂ ਵੱਲੋਂ ਨਹੀਂ ਦਿੱਤੀ ਗਈ ਹੈ। ਸੋ ਜੋ ਨਿਊ ਸਾਊਥ ਵੇਲਜ਼ ਦੀ ਪੁਲਿਸ ਨੇ ਕੁਛ ਆਪਣਾ ਜੋ ਜਾਂਚ ਵਗੈਰਾ ਕੀਤੀ ਜਾਂ ਉਹਨਾਂ ਨੇ ਜੋ ਆਪਣੇ ਉਹਨਾਂ ਦੇ ਖਦਸ਼ੇ ਹੁੰਦੇ ਆ, ਉਹ ਉਹਨਾਂ ਨੇ ਬਲੈਕ ਟਾਊਨ ਸਿਟੀ ਕੌਂਸਲ ਨੂੰ ਦਿੱਤੇ। ਸੋ ਪੁਲਿਸ ਨੇ ਜੋ ਉਹਨਾਂ ਨੂੰ ਰੈਕਮੈਂਡ ਕੀਤਾ, ਜੋ ਪੁਲਿਸ ਨੇ ਐਡਵਾਈਸ ਦਿੱਤੀ ਹੈ ਇਹ ਕੌਂਸਲ ਨੂੰ, ਸੋ ਉਸ ਐਡਵਾਈਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਬਲੈਕ ਟਾਊਨ ਕੌਂਸਲ ਨੇ ਜੋ ਇਹ ਸਾਲਾਨਾ ਨਗਰ ਕੀਰਤਨ ਜੋ ਨਿਕਲਣਾ ਸੀਗਾ, ਸੋ ਜਿਹਦੀ ਚੌਵੀ ਅਗਸਤ ਨੂੰ ਡੇਟ ਸੀਗੀ, ਸੋ ਇਹ ਇਸ ਚੀਜ਼ ਦੀ ਉਹਨਾਂ ਨੇ ਇਜਾਜ਼ਤ ਨਹੀਂ ਦਿੱਤੀ ਹੈ ਕਿ ਉਹਨਾਂ ਨੇ ਇਹ ਬਹੁਤ ਸਾਰੇ ਕਾਰਨ ਦੱਸੇ ਨੇ। ਸੋ ਇਹਦੇ ਵਿੱਚ ਪਬਲਿਕ ਸੇਫਟੀ ਦਾ ਵੀ ਇੱਕ ਕਾਰਨ ਦੱਸਿਆ ਆ ਤੇ ਨਾਲ ਉਹਨਾਂ ਨੇ ਕਿਹਾ ਵੀ ਇਸ ਨਗਰ ਕੀਰਤਨ ਦੇ ਵਿੱਚ ਲੋਕਾਂ ਦਾ ਇਕੱਠ ਬਹੁਤ ਹੋ ਜਾਂਦਾ, ਸੋ ਇੰਨਾ ਇਕੱਠ ਨੂੰ ਕਹਿੰਦੇ ਵੀ ਕੰਟਰੋਲ ਕਰਨਾ ਵੀ ਕਹਿੰਦੇ ਕਾਫੀ ਮੁਸ਼ਕਲ ਹੁੰਦਾ। ਸੋ ਟ੍ਰੈਫਿਕ ਦੀ ਸਮੱਸਿਆ ਦਾ ਵੀ ਹਵਾਲਾ ਦਿੱਤਾ, ਕਹਿੰਦੇ ਕਿ ਇਹ ਨਗਰ ਕੀਰਤਨ ਕਰਕੇ ਟ੍ਰੈਫਿਕ ਦੇ ਵਿੱਚ ਬਹੁਤ ਵਿਘਨ ਪੈਂਦਾ, ਟ੍ਰੈਫਿਕ ਨੂੰ ਦੂਜੇ ਪਾਸੇ ਸਾਰੀ ਕੱਢਣਾ ਪੈਂਦਾ, ਲੋਕਾਂ ਨੂੰ ਕਾਫੀ ਮੁਸ਼ਕਲਾਂ ਆਉਂਦੀਆਂ। ਸੋ ਇਹਦੇ ਵਿੱਚ ਇਹ ਵੀ ਆ ਕਿ ਕੁਝ ਸਮਾਂ ਪਹਿਲਾਂ ਉੱਥੇ ਜੋ ਫਿਲਿਸਤੀਨੀ ਸਮਰਥਕ ਸੀ, ਸੋ ਉਹਨਾਂ ਵੱਲੋਂ ਵੀ ਇੱਕ ਕਾਫੀ ਵੱਡਾ ਉੱਥੇ ਇੱਕ ਮੁਜ਼ਾਹਰਾ ਕੀਤਾ ਗਿਆ ਸੀਗਾ। ਸੋ ਉਹਦੇ ਵਿੱਚ ਪਬਲਿਕ ਸੇਫਟੀ ਦਾ ਮੁੱਦਾ ਕਾਫੀ ਵੱਡਾ ਨਿਕਲ ਕੇ ਸਾਹਮਣੇ ਆਇਆ ਸੀਗਾ। ਉਹਨੂੰ ਰੋਕਣਾ, ਭੀੜ ਨੂੰ ਕੰਟਰੋਲ 'ਚ ਕਰਨਾ ਉਸ ਸਮੇਂ ਕਾਫੀ ਮੁਸ਼ਕਲ ਪੁਲਿਸ ਵਾਸਤੇ ਹੋਇਆ ਸੀਗਾ। ਸੋ ਹੁਣ ਉਹ ਕੰਸਰਨਸ ਨੇ ਜਾਂ ਪੁਲਿਸ ਦੇ ਕੋਈ ਹੋਰ ਕੰਸਰਨਸ ਨੇ, ਸੋ ਇਹ ਪੁਲਿਸ ਨੇ ਦੇਖੋ ਆਪਣੇ ਜੋ ਦਿਸ਼ਾ ਨਿਰਦੇਸ਼ ਨੇ ਸਿਟੀ ਕੌਂਸਲ ਨੂੰ ਦਿੱਤੇ ਨੇ, ਸੋ ਉਹਦੇ ਕਰਕੇ ਕੌਂਸਲ ਨੇ ਇਸ ਨਗਰ ਕੀਰਤਨ ਦੇ ਉੱਪਰ ਉੱਥੇ ਰੋਕ ਲਾਈ ਹੈ, ਸੋ ਨਗਰ ਕੀਰਤਨ ਨਹੀਂ ਨਿਕਲੇਗਾ। ਸੋ ਇਹਦੇ ਕਰਕੇ ਕੀ ਹੈ ਕਿ ਜੋ ਉੱਥੇ ਦੀਆਂ ਸਿੱਖ ਸੰਸਥਾਵਾਂ ਨੇ, ਸੋ ਉਹਨਾਂ ਨੇ ਇਸ ਚੀਜ਼ ਤੇ ਇਤਰਾਜ਼ ਜਤਾਇਆ, ਕਹਿੰਦੇ ਵੀ ਹਰ ਸਾਲ ਹੁੰਦਾ ਆ, ਵੀ ਕਦੀ ਕੋਈ ਇਹੋ ਜਿਹਾ ਉੱਥੇ ਗੱਲਬਾਤ ਨਹੀਂ ਹੋਈ ਹੈ, ਵੀ ਸਾਰਾ ਕੁਝ ਧਿਆਨ ਰੱਖਦੇ ਆ, ਵੀ ਕਦੀ ਕੋਈ ਇਹ ਅਣਸੁਖਾਵੀ ਘਟਨਾ ਵੀ ਕਹਿੰਦੇ ਨਹੀਂ ਹੋਈ ਹੈ। ਸੋ ਕਹਿੰਦੇ ਵੀ ਫਿਰ ਪਬਲਿਕ ਸੇਫਟੀ ਦਾ ਮੁੱਦਾ ਬਣਾ ਕੇ ਜਾਂ ਟ੍ਰੈਫਿਕ ਦਾ ਮੁੱਦਾ ਬਣਾ ਕੇ ਜਾਂ ਕੁਝ ਹੋਰ ਗੱਲਾਂ ਦਾ ਮੁੱਦਾ ਬਣਾ ਕੇ ਇਸ ਚੀਜ਼ ਨੂੰ ਰੋਕਣਾ, ਇਸ ਸਮਾਗਮ ਨੂੰ ਰੋਕਣਾ ਕਹਿੰਦੇ ਮੰਦਭਾਗਾ ਆ। ਸੋ ਉਹ ਆਪਣੇ ਪੱਧਰ ਤੇ ਕੋਸ਼ਿਸ਼ਾਂ ਕਰ ਰਹੇ ਨੇ। ਸੋ ਇਹਦੇ ਵਿੱਚ ਇਹ ਵੀ ਆ ਕਿ ਬਹੁਤ ਸਾਰੇ ਲੋਕ ਜਿਹੜੇ ਨੇ, ਜਿਹੜੇ ਸਿੱਖ ਭਾਈਚਾਰੇ ਨਾਲ ਸੰਬੰਧਿਤ ਨੇ ਜਾਂ ਜਿਹੜੇ ਲੋਕ ਉੱਥੇ ਦੇ ਬੋਰਨ ਨੇ ਆਸਟ੍ਰੇਲੀਆ ਦੇ, ਸੋ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਲੱਗਦਾ ਵੀ ਸਾਡੇ ਨਾਲ ਥੋੜ੍ਹਾ ਜਿਹਾ ਇਸ ਸਮੇਂ ਵਿਤਕਰਾ ਹੋ ਰਿਹਾ ਜਾਂ ਪੁਲਿਸ ਧੱਕੇਸ਼ਾਹੀ ਕਰ ਰਹੀ ਆ। ਦੇਖੋ, ਪ੍ਰਸ਼ਾਸਨ ਦੇ ਆਪਣੇ ਤਰਕ ਨੇ ਤੇ ਸਿੱਖ ਸੰਸਥਾਵਾਂ ਦੇ ਉੱਥੇ ਆਪਣੇ ਤਰਕ ਨੇ।
ਜੀ। ਸੋ ਲਓ ਹੁਣ ਇੱਕ ਵੈਸੇ ਤਾਂ ਸਪੋਰਟਸ ਦੇ ਵਿੱਚ ਸਭ ਤੋਂ ਵੱਡੇ ਉੱਚ ਦਰਜੇ ਦੀ ਜਿਹੜੀਆਂ ਖੇਡਾਂ ਦੀ ਗੱਲਬਾਤ ਕਰੀਏ, ਓਲੰਪਿਕ ਇਵੈਂਟਸ ਹੁੰਦੇ ਨੇ, ਤੇ ਹੁਣ ਇੱਥੇ ਕੁਛ ਹੋਰ ਖਬਰ ਆ ਰਹੀ ਹੈ ਵੀ ਸਾਬਕਾ ਓਲੰਪੀਅਨ ਦੇ ਉੱਤੇ ਤਸਕਰੀ ਔਰ ਗਰੋਹ ਦੇ ਉਹ ਚੋਂ ਦੋ ਹੋਰ ਬੰਦੇ ਨੇ ਜਿਹੜੇ ਫੜੇ ਗਏ ਆ, ਉਹ 'ਚ ਓਲੰਪੀਅਨ ਵੀ ਆ, ਸੋ ਉਹਨਾਂ ਨੇ ਦੋਸ਼ ਕਬੂਲੇ ਨੇ ਜੀ। ਕਾਹਦੇ ਕਾਹਦੇ ਦੋਸ਼ ਲੱਗੇ ਨੇ ਜੀ ਇਹਨਾਂ ਤੇ?
ਦੇਖੋ, ਜੋ ਕੈਨੇਡੀਅਨ ਸਾਬਕਾ ਓਲੰਪੀਅਨ ਹੈ ਰਿਆਨ ਵੈਡਿੰਗ, ਸੋ ਇਹ ਇਸ ਸਮੇਂ ਕਾਫੀ ਚਰਚਾ ਦੇ ਵਿੱਚ ਚੱਲਦਾ ਹੋਇਆ ਨਾਮ ਹੈ। ਸੋ ਇਹਦੇ ਉੱਪਰ ਜੋ ਅਮਰੀਕਾ ਦੀਆਂ ਜਾਂਚ ਏਜੰਸੀਆਂ ਨੇ ਦਸ ਮਿਲੀਅਨ ਡਾਲਰ ਦਾ ਇਨਾਮ ਵੀ ਰੱਖਿਆ ਹੋਇਆ ਵੀ ਇਸ ਦੇ ਬਾਰੇ ਇਨਫੋਰਮੇਸ਼ਨ ਦੇਣ ਜਾਂ ਇਸ ਨੂੰ ਫੜਨ ਦੇ ਵਿੱਚ ਮਦਦ ਕਰਨ ਵਾਸਤੇ।
ਇਹ ਜੋ ਵੀ ਸਹਿਯੋਗ ਕਰੇਗਾ, ਸੋ ਉਸ ਨੂੰ ਇਨਾਮ ਦਿੱਤਾ ਜਾਊਗਾ। ਸੋ ਇਹ ਇਸ ਸ਼ਖਸ ਦਾ ਜੋ ਕੈਨੇਡੀਅਨ ਸਾਬਕਾ ਓਲੰਪੀਅਨ ਹੈ ਰਿਆਨ ਵੈਡਿੰਗ, ਸੋ ਇਹ ਡਰੱਗ ਤਸਕਰੀ ਦੇ ਨਾਲ ਇਸ ਤੇ ਜਿਹੜਾ ਆ ਤਾਰ ਜੁੜੇ ਹੋਏ ਨੇ। ਇਹ ਦੱਸਿਆ ਜਾ ਰਿਹਾ ਵੀ ਇਹ ਇਸ ਸਮੇਂ ਮੈਕਸੀਕੋ ਦੇ ਵਿੱਚ ਜਿਹੜਾ ਆ ਇਹ ਹੋ ਸਕਦਾ ਆ, ਸੋ ਉੱਥੇ ਇਹਨੂੰ ਫੜਨ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ। ਸੋ ਇਹਦੇ ਵਿੱਚ ਕੀ ਆ ਕਿ ਇਹਦਾ ਜੋ ਇੱਕ ਗਰੁੱਪ ਹੈ ਜੋ ਕੈਨੇਡਾ ਦੇ ਵਿੱਚ ਵੀ ਐਕਟਿਵ ਦੱਸਿਆ ਜਾ ਰਿਹਾ, ਸੋ ਇਹਨਾਂ ਦੇ ਉੱਪਰ ਅਮਰੀਕਾ ਤੋਂ ਕੈਨੇਡਾ ਦੇ ਵਿੱਚ ਡਰੱਗ ਤਸਕਰੀ ਦੇ ਜਿਹੜੇ ਆ ਐਲੀਗੇਸ਼ਨਸ ਵੀ ਲੱਗੇ ਨੇ। ਸੋ ਇਹਦੇ ਵਿੱਚ ਕੀ ਆ ਕਿ ਕੈਲੀਫੋਰਨੀਆ ਤੋਂ Ontario ਇਹ ਟਰਾਂਸਪੋਰਟੇਸ਼ਨ ਜ਼ਰੀਏ, ਟਰੱਕ ਟ੍ਰੇਲਰ ਦੇ ਜ਼ਰੀਏ ਜਿਹੜੇ ਡਰੱਗ ਤਸਕਰੀ ਇਹਨਾਂ ਵੱਲੋਂ ਕੀਤੀ ਗਈ ਸੀ, ਇਸ ਤਰੀਕੇ ਦੀਆਂ ਗੱਲਾਂ ਬਾਤਾਂ ਸਾਹਮਣੇ ਆਈਆਂ ਸੀਆਂ। ਸੋ ਇਹਦੇ ਵਿੱਚ ਜੋ ਲੋਕ ਫੜੇ ਗਏ ਸੀਗੇ, ਸੋ ਉਹਦੇ ਵਿੱਚ ਦੱਸ ਰਹੇ ਨੇ ਵੀ ਦੋ ਪੰਜਾਬੀ ਭਾਈਚਾਰੇ ਨਾਲ ਸੰਬੰਧਿਤ ਟਰੱਕ ਡਰਾਈਵਰ ਵੀ ਫੜੇ ਗਏ ਸੀ, ਜਿਨ੍ਹਾਂ ਦੇ ਵਿੱਚ ਰਣਜੀਤ ਸਿੰਘ ਰਵਾਲ ਹੈ ਤੇ ਇਕਬਾਲ ਸਿੰਘ ਵਿਰਕ ਹੈ। ਸੋ ਇਹਨਾਂ ਦੇ ਉੱਪਰ ਵੀ ਜਿਹੜੇ ਨੇ ਐਲੀਗੇਸ਼ਨਸ ਲੱਗੇ ਸੀਗੇ, ਤਾਂ ਇਹਨਾਂ ਨੂੰ ਫਿਰ ਇੱਥੋਂ ਜਿਹੜਾ ਸੀਗਾ ਇਹ ਡਿਪੋਰਟ ਕਰਕੇ ਕੈਲੀਫੋਰਨੀਆ ਲਿਜਾਇਆ ਗਿਆ, ਉੱਥੇ ਹਵਾਲਗੀ ਇਹਨਾਂ ਦੀ ਹੋਈ। ਤੇ ਹੁਣ ਪਤਾ ਲੱਗਾ ਵੀ ਉੱਥੇ ਜੋ ਇਹ ਆਪਣੇ ਉੱਪਰ ਲੱਗੇ ਦੋਸ਼ ਨੇ, ਸੋ ਉਹਨਾਂ ਨੂੰ ਮੰਨਣ ਵਾਸਤੇ ਸਹਿਮਤ ਹੋ ਗਏ ਨੇ। ਸੋ ਇਹਨਾਂ ਨੇ ਆਪਣੇ ਉੱਪਰ ਲੱਗੇ ਹੋਏ ਐਲੀਗੇਸ਼ਨਸ ਨੂੰ ਇਹ ਮੰਨਣ ਵਾਸਤੇ ਜਿਹੜੀ ਆ ਸਹਿਮਤੀ ਦਿੱਤੀ ਹੈ। ਸੋ ਉਸ ਤੋਂ ਬਾਅਦ ਹੁਣ ਅਦਾਲਤ ਨੇ ਤੈਅ ਕਰਨਾ ਵੀ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਕਿਸ ਤਰੀਕੇ ਦੀਆਂ ਸਜ਼ਾਵਾਂ ਹੋ ਸਕਦੀਆਂ ਨੇ। ਸੋ ਵੱਧ ਤੋਂ ਵੱਧ ਜਿਹੜੀ ਆ ਉਮਰ ਕੈਦ ਤੱਕ ਦੀ ਵੀ ਸਜ਼ਾ ਹੋ ਸਕਦੀ ਹੈ।
ਜੀ
ਸੋ ਇਹ ਜੋ ਵਿਰਕ ਤੇ ਰਵਾਲ ਸੀਗੇ, ਸੋ ਇਹਨਾਂ ਨੇ ਆਪਣੇ ਜੋ ਕਬੂਲਨਾਮੇ ਨੇ, ਸੋ ਉਹਨਾਂ ਦੇ ਵਿੱਚ ਇਹ ਗੱਲ ਦੱਸੀ ਹੈ, ਕਹਿੰਦੇ ਵੀ ਕੈਲੀਫੋਰਨੀਆ ਦੇ ਇੱਕ ਰੈਸਟ ਸਟਾਪ ਤੇ ਜਿਹੜਾ ਸੀਗਾ ਰੁਕ ਕੇ, ਸੋ ਉਹਨਾਂ ਨੇ ਤਿੰਨ ਸੌ ਸੰਤਾਲੀ ਕਿਲੋ ਇਹ ਕੋਕੇਨ ਦੀ ਜਿਹੜੀ ਖੇਪ ਵੀ ਚੁੱਕਣੀ ਸੀ ਤੇ ਉਹਨਾਂ ਦੇ ਟਰੱਕ ਦੇ ਵਿੱਚ ਉਸ ਸਮੇਂ ਸਿਰਫ ਢਾਈ ਸੌ ਕਿਲੋ ਰੱਖਣ ਵਾਸਤੇ ਜਗ੍ਹਾ ਸੀਗੀ। ਤਾਂ ਉਹਨੂੰ ਲੈ ਕੇ ਫਿਰ ਪੈਸਿਆਂ ਨੂੰ ਲੈ ਕੇ ਜਿਹੜਾ ਲੈਣ ਦੇਣ ਸੀਗਾ ਉਹਦੇ 'ਚ ਵੀ ਵਿਵਾਦ ਹੋਇਆ ਵੀ ਪਹਿਲਾਂ ਇਹ ਦੋ ਲੱਖ ਇਹ ਤੋਂ ਉੱਪਰ ਦੋ ਸੌ ਦੋ ਲੱਖ ਵੀਹ ਹਜ਼ਾਰ ਤੱਕ ਦੀ ਪੇਸ਼ਕਸ਼ ਸੀ ਅਗਰ ਪੂਰੀ ਕੋਕੀਨ ਲੈ ਕੇ ਆਉਂਦੇ ਆ, ਕਿਉਂਕਿ ਇਹਨਾਂ ਜਗ੍ਹਾ ਘੱਟ ਸੀ ਟ੍ਰੇਲਰ ਦੇ ਵਿੱਚ ਰੱਖਣ ਲਈ, ਇਸ ਲਈ ਡੇਢ ਲੱਖ ਇਹਨਾਂ ਨੂੰ ਆਫਰ ਕੀਤਾ ਗਿਆ ਸੀਗਾ। ਸੋ ਇਹ ਵਾਲੇ ਗੱਲਾਂ ਬਾਤਾਂ ਵੀ ਇਹਨਾਂ ਦੇ ਵਿੱਚ ਸ਼ਾਮਲ ਨੇ। ਸੋ ਇਹ ਜੋ ਇਹ ਗਰੁੱਪ ਸੀਗਾ, ਸੋ ਪੁਲਿਸ ਦੀ ਰਡਾਰ ਹੇਠ ਸੀਗਾ, ਇਹਨਾਂ ਦੇ ਉੱਪਰ ਨਿਗਾਹ ਰੱਖੀ ਜਾ ਰਹੀ ਸੀ। ਸੋ ਇਹਨਾਂ ਦੇ ਟਰੱਕ ਟ੍ਰੇਲਰਾਂ ਤੇ ਵੀ ਜਿਹੜੀ ਪੁਲਿਸ ਨਿਗਾਹ ਰੱਖ ਰਹੀ ਸੀ ਵੀ ਕਿਸ ਤਰੀਕੇ ਦੀਆਂ ਗਤੀਵਿਧੀਆਂ ਕਰ ਰਹੇ ਨੇ। ਇਹ ਬਾਅਦ ਦੇ ਵਿੱਚ ਇਹਨਾਂ ਦੀ ਫਿਰ ਗ੍ਰਿਫਤਾਰੀ ਹੋਈ, ਇਹ ਜਿਹੜਾ ਸਮਾਨ ਸੀਗਾ ਇਹ ਸਾਰਾ ਫੜਿਆ ਗਿਆ ਤੇ ਬਾਅਦ ਦੇ ਵਿੱਚ ਫਿਰ ਜਿਹੜੀ ਸੀ ਇਹਨਾਂ ਨੂੰ ਹੁਣ ਉੱਥੇ ਇਹ ਮਾਮਲਾ ਚੱਲ ਰਿਹਾ। ਸੋ ਇਹਦੇ ਵਿੱਚ ਹੁਣ ਜੋ ਲੇਟੈਸਟ ਖਬਰ ਭੁਪਿੰਦਰ ਜੀ ਇਹੀ ਆ ਵੀ ਜੋ ਇਹਨਾਂ ਦੇ ਖਿਲਾਫ ਐਲੀਗੇਸ਼ਨਸ ਲੱਗੇ ਸੀ, ਆਪਣੇ ਐਲੀਗੇਸ਼ਨਸ ਨੂੰ ਜਿਹੜਾ ਉੱਥੇ ਮੰਨਣ ਜਾ ਰਹੇ ਨੇ।
ਜੀ ਜੀ ਬਾਤ ਜੀ
ਸੋ ਇਹਦੇ ਨਾਲ ਭੁਪਿੰਦਰ ਜੀ ਕੁਛ ਬਰੈਂਪਟਨ ਦੇ ਵਿੱਚ ਵੀ ਇਸ ਤਰੀਕੇ ਦੀਆਂ ਖਬਰਾਂ ਆ ਰਹੀਆਂ ਨੇ ਇਹ ਕਿਤੇ ਜਿਹੜੀਆਂ ਇਹ ਹਿੰਸਕ ਵਾਰਦਾਤਾਂ ਰੋਜ਼ ਹੁੰਦੀਆਂ ਨੇ, ਗੋਲੀਬਾਰੀ ਚੱਲਦੀਆਂ ਨੇ। ਸੋ ਬਰੈਂਪਟਨ ਦੇ ਵਿੱਚ ਜੋ ਬੇ ਹੈਂਪਟਨ ਡਰਾਈਵ ਹੈ, ਇਹ ਇਹ ਦੱਸਿਆ ਜਾ ਰਿਹਾ ਕਿ ਜਿਹੜਾ ਬਰੈਂਪਟਨ ਦਾ ਵਾਰਡ ਦਸ ਆ, ਸੋ ਉਹਦਾ ਖੇਤਰ ਹੈ ਕਿ ਜਿਹੜਾ ਖਾਸ ਤੌਰ ਤੇ ਜਿਹੜੀ ਪੰਜਾਬੀਆਂ ਦੀ ਜਿਹੜੀ ਜ਼ਿਆਦਾ ਵਸੋਂ ਆ, ਸੋ ਕੈਸਲ ਮੋਰ ਵਾਲਾ ਜਿਹੜਾ ਏਰੀਆ ਹੈ, ਸੋ ਉੱਥੇ ਗੋਲੀ ਚੱਲੀ ਹੈ। ਸੋ ਪੁਲਿਸ ਦੱਸ ਰਹੀ ਹੈ ਵੀ ਅਗਸਤ ਉੱਨੀ ਨੂੰ ਅੱਠ ਵੱਜ ਕੇ ਇਕਤਾਲੀ ਮਿੰਟ ਤੇ ਜਿਹੜੀ ਉਹਨਾਂ ਕੋਲ ਖਬਰ ਇਸ ਤਰੀਕੇ ਦੀ ਪਹੁੰਚੀ ਹੈ। ਸੋ ਇਹਦੇ ਵਿੱਚ ਉਹ ਕਹਿ ਰਹੇ ਨੇ ਵੀ ਇੱਕ ਜਣੇ ਦੀ ਮੌਤ ਹੋਈ ਹੈ, ਇੱਕ ਜਣਾ ਜਿਹੜਾ ਆ ਜ਼ਖਮੀ ਹੈ, ਜਿਹਨੂੰ ਟਰਾਮਾ ਸੈਂਟਰ ਦੇ ਵਿੱਚ ਜਿਹੜਾ ਇਹ ਉੱਥੇ ਦਾਖਲ ਕਰਵਾਇਆ ਗਿਆ। ਸੋ ਅੰਤ ਦੇ ਵਿੱਚ ਪਿੰਦਰ ਜੀ ਖਬਰ ਕਰਦੇ ਹਾਂ, ਇੰਟਰਨੈਸ਼ਨਲ ਸਟੂਡੈਂਟ ਜਿਹੜਾ ਕਿ ਪਿੰਡ ਭਮੱਦੀ ਪੰਜਾਬ ਤੋਂ ਕੈਨੇਡਾ ਪੜ੍ਹਨ ਆਇਆ ਸੀਗਾ, ਉਦੇਵੀਰ ਸਿੰਘ ਇਸ ਦਾ ਨਾਮ ਦੱਸਿਆ ਜਾ ਰਿਹਾ। ਇਹ ਕਹਿੰਦੇ ਕਿ ਵੀਹ ਸੌ ਬਾਈ ਦੇ ਵਿੱਚ ਕੈਨੇਡਾ ਦੇ ਨਿਊ ਵੈਸਟਮਿੰਸਟਰ ਦੇ ਡਗਲਸ ਕਾਲਜ ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟ ਦੇ ਤੌਰ ਤੇ ਆਇਆ ਸੀਗਾ। ਸੋ ਹੋਇਆ ਕੀ ਕਿ ਇਸਨੇ ਜਿਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਪ੍ਰਚਾਰ ਹੁੰਦਾ ਵੀ ਆਹ ਵੀ ਗੱਡੀ ਲੈ ਲਓ, ਉਹ ਗੱਡੀਆਂ ਲੈ ਲਓ, ਇਹ ਵੱਖ-ਵੱਖ ਯਾਨੀ ਕਿ ਕਹਿ ਲਓ ਵੀ ਨਿਮਨ ਦਰਜੇ ਦੀ ਜਿਹੜੀ ਐਡਵਰਟਾਈਜ਼ਮੈਂਟ ਕਰਕੇ ਗੱਡੀਆਂ ਵੇਚੀਆਂ ਜਾਂਦੀਆਂ ਨੇ। ਸੋ ਕਹਿੰਦੇ ਵੀ ਬੜੀ ਮਹਿੰਗੀ ਗੱਡੀ ਨੇ ਲੈ ਲਈ ਆ, ਇਹ ਮਹਿੰਗੀ ਗੱਡੀ ਤੇ ਲੈ ਤਾਂ ਲਈ ਆ, ਮੁੜ ਕੇ ਕਿਸ਼ਤਾਂ ਭਰ ਨਹੀਂ ਸੀ ਹੋ ਰਹੀਆਂ। ਇਹ ਜਿਨ੍ਹਾਂ ਤੋਂ ਫਿਰ ਇਹ ਲੋਨ ਵਗੈਰਾ ਕਰਵਾਇਆ ਸੀਗਾ ਉਹ ਡੀਲਰ ਇਹਨੂੰ ਤੰਗ ਕਰ ਰਹੇ ਸੀਗੇ। ਤਾਂ ਇਸ ਨੌਜਵਾਨ ਨੇ ਫਿਰ ਤੰਗ ਹੋ ਕੇ ਐਤਵਾਰ ਸਤਾਰਾਂ ਅਗਸਤ ਵੀਹ ਸੌ ਪੱਚੀ ਨੂੰ ਜਿਹੜੀ ਆ ਸੁਸਾਈਡ ਕਰਕੇ ਜਿਹੜੀ ਆ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਤੇ ਹੁਣ ਇਸ ਤੇ ਮ੍ਰਿਤਕ ਦੇਹ ਨੂੰ ਭਾਰਤ ਭੇਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਗੋ ਫੰਡ ਵੀ ਬਣਾਇਆ ਗਿਆ।
ਜੀ।
ਇਹ ਜੋ ਜਾਣਕਾਰੀ ਮੈਂ ਦੱਸੀ ਹੈ ਗੋ ਫੰਡ ਦੇ ਉੱਪਰ ਹੀ ਦੱਸੀ ਗਈ ਹੈ। ਸੋ ਇਹ ਬਹੁਤ ਵੱਡਾ ਸਵਾਲ ਹੈ। ਦੇਖੋ, ਬਹੁਤ ਨੌਜਵਾਨ ਇਸ ਤਰੀਕੇ ਨਾਲ ਇਹ ਇਸ ਐਡਵਰਟਾਈਜ਼ਮੈਂਟ ਦੇ ਪ੍ਰਭਾਵ ਹੇਠ ਆ ਕੇ ਮਹਿੰਗੀਆਂ ਗੱਡੀਆਂ ਲੈ ਲੈਂਦੇ ਨੇ, ਫਿਰ ਇਸ ਤਰੀਕੇ ਦੇ ਨਾਲ ਉਹਨਾਂ ਦੀਆਂ ਜੀਵਨ ਜਿਹੜੀ ਆ ਆਪਣੇ ਜਿਹੜਾ ਸੁਸਾਈਡ ਕਰਕੇ ਆਪਣੇ ਜੀਵਨ ਨੂੰ ਵੀ ਖਤਮ ਕਰਨਾ, ਆਪਣੇ ਆਪ ਨੂੰ ਪਰੇਸ਼ਾਨ ਕਰਨਾ। ਇਹ ਇੱਕ ਨਹੀਂ ਭੁਪਿੰਦਰ ਜੀ, ਬਹੁਤ ਸਾਰੇ ਕੇਸ ਇਸ ਤਰੀਕੇ ਦੇ ਸਾਹਮਣੇ ਆਉਂਦੇ ਨੇ। ਕਈ ਵਾਰ ਮੀਡੀਆ 'ਚ ਗੱਲ ਆਉਂਦੀ ਹੈ, ਕਈ ਵਾਰ ਮੀਡੀਆ 'ਚ ਗੱਲ ਨਹੀਂ ਆਉਂਦੀ ਹੈ। ਹੁਣ ਇਸ ਤਰੀਕੇ ਦੀ ਐਡਵਰਟਾਈਜ਼ਮੈਂਟ ਸ਼ਰੇਆਮ ਚੱਲਦੀਆਂ ਨੇ ਵੀ ਅਗਰ ਲੋਨ ਨਹੀਂ ਦੇ ਹੁੰਦਾ ਤਾਂ ਗੱਡੀ ਰਾਈਟ ਆਫ ਅਸੀਂ ਕਰ ਦੇਵਾਂਗੇ। ਤੁਸੀਂ ਟਿਕਟੋਕ ਜਾਂ ਹੋਰ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਵੀ ਦੇਖ ਸਕਦੇ ਹੋ। ਸੋ ਇਹ ਬਹੁਤ ਸਾਰੀਆਂ ਗੱਲਾਂ ਨੇ, ਸੋ ਜਿਹਦੇ ਵਾਸਤੇ ਅਵੇਅਰਨੈਸ ਦੀ ਵੀ ਲੋੜ ਹੈ। ਪਰ ਗੱਲ ਕੀ ਹੈ ਵੀ ਜਿਨ੍ਹਾਂ ਤੱਕ ਗੱਲ ਪਹੁੰਚਾਉਣੀ ਹੁੰਦੀ ਹੈ, ਸ਼ਾਇਦ ਉਹਨਾਂ ਤੱਕ ਗੱਲ ਇਹ ਪਹੁੰਚਦੀ ਨਹੀਂ ਹੈ।
ਹਾਂਜੀ ਹਾਂ, ਉਹ ਤਾਂ ਫਿਰ ਹੁਣ ਛੁੱਟੀਆਂ ਚੱਲ ਰਹੀਆਂ ਨੇ ਪ੍ਰੈਜ਼ੀਡੈਂਟ ਸਾਹਿਬ ਉਹਨਾਂ ਦੀਆਂ, ਜਿੱਤੇ ਹੋਏ ਕੋਈ ਵੀ ਨੁਮਾਇੰਦੇ ਹੋਣ, ਉਹ ਜਿਨ੍ਹਾਂ ਤੱਕ ਗੱਲ ਪਹੁੰਚਾਉਣੀ ਆ ਸੁਣਦੇ ਨੇ। ਵੈਸੇ ਉਹਨਾਂ ਦੇ ਚਾਹਣ ਵਾਲੇ ਪਤਵੰਤੇ ਸੱਜਣ ਉਹ ਤੁਹਾਨੂੰ ਅੱਜ ਕੱਲ੍ਹ ਗ੍ਰੈਂਡ ਓਪਨਿੰਗਸ ਪਾ ਜਿਹੜੇ ਆ ਭੋਗ ਪੈਂਦੇ ਨੇ ਹਨਾ, ਉੱਥੇ ਮਿਲਣਗੇ, ਪਾਰਕਾਂ ਦੇ ਵਿੱਚ ਮਿਲਣਗੇ ਤੇ ਆਉਣਗੇ ਸੂਟ ਵੂਟ ਪਾ ਕੇ ਸਾਡੇ ਬੰਦੇ ਫੋਟੋਆਂ ਖਿਚਾਉਣਗੇ ਤੇ ਫਿਰ ਇਹ ਇਹ ਚੱਕਰਾਂ ਦੇ ਵਿੱਚ ਉਹ ਲੱਗੇ ਹੋਏ ਹੈਗੇ ਨੇ। ਦੇਸ਼ ਦਾ ਜਿੱਦਾਂ ਪਹਿਲਾਂ ਇਲੈਕਸ਼ਨ ਤੋਂ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਪਤਾ ਨਹੀਂ ਤਾਂ ਕੁਛ ਕੈਨੇਡੀਆ ਵਾਲਿਆਂ ਨੂੰ ਲੱਗਦਾ ਵੀ ਦੇਸ਼ ਜਮ੍ਹਾਂ ਹੀ ਕਿਤੇ ਐਂ ਹੋ ਗਿਆ, ਉਹ ਸੱਚੀਓ ਹੋਇਆ ਹੋਇਆ ਹੈਗਾ, ਇਹ 'ਚ ਕੋਈ ਅਤਕਥਨੀ ਨਹੀਂ। ਚਲੋ ਕਰਾਂਗੇ ਇਹਨਾਂ ਮੁੱਦਿਆਂ ਦੇ ਉੱਤੇ ਗੱਲਬਾਤ। ਭੈਣ ਸਾਹਿਬ ਬਹੁਤ ਬਹੁਤ ਧੰਨਵਾਦ। ਭੈਣ ਸਾਹਿਬ ਦੇ ਨਾਲ ਕੋਈ ਵੀ ਗੱਲਬਾਤ ਕਰਨੀ ਹੋਵੇ ਚਾਰ ਇੱਕ ਛੇ ਅੱਠ ਅੱਠ ਚਾਰ ਛਿਆਨਵੇਂ ਅਠਾਨਵੇਂ।